ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਆ ਕਿ ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰਨਾ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਬਣੇ ਰਹੋ ਐਂਡ ਤੱਕ, ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਦਾ ਫਾਇਦਾ ਆ ਜੇ, ਕੋਈ ਆਪਣੀ ਭੈਣ ਭਰਾ ਖਰੀਦਦਾਰੀ ਕਰ ਸਕੇ ਜੀ। ਠੀਕ ਹੈ ਜੀ, ਪਹੁੰਚੇ ਹਾਂ ਪਿੰਡ ਮਾਣੇ ਮੱਲੀਆਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ। ਬਾਈ ਸ਼ੇਰੇ ਕੋਲ ਪਹੁੰਚੇ ਹਾਂ। ਦੋ ਐਨੀਮਲ ਲੈ ਕੇ ਆਇਆ ਏ, ਇੱਕ ਵੈੜ ਲੈ ਕੇ ਆਇਆ ਏ ਤੇ ਇੱਕ ਝੋਟੀ। ਠੀਕ ਹੈ ਜੀ, ਤਾਜ਼ੀ ਸੂਈ ਸਵਾਈ ਝੋਟੀ ਆ, ਗਿੱਲਾ ਨਾੜੂ। ਕਰਦੇ ਆ ਗੱਲਬਾਤ, ਪੁੱਛਦੇ ਆ ਕਿਵੇਂ ਦੇ ਰਹਿਣਗੇ ਭਾਅ ਪੱਤੇ। ਬਾਈ ਸ਼ਮਸ਼ੇਰ ਸਿੰਘ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਵੀਰ ਜੀ?
ਠੀਕ ਠਾਕ ਜੀ, ਚੜ੍ਹਦੀ ਕਲਾ।
ਵਧੀਆ ਜੀ, ਵਧੀਆ, ਚੜ੍ਹਦੀ ਕਲਾ ਜੀ।
ਆਪਾਂ ਸੋਚਿਆ ਕਿ ਅੱਜ ਸ਼ੁਰੂਆਤ ਤੋਂ ਹੀ ਦੋ ਦੋ ਚਾਰ ਚਾਰ ਧਾਰਾਂ ਮਾਰ ਦਈਏ ਤੇ ਮੁੜ ਕੇ ਜਿਹੜੀ ਤੋਰਾ ਤਾਰਾ ਕਰਵਾਵਾਂਗੇ ਚੈੱਕ, ਸਮਝ ਲੱਗ ਜੇ ਅਗਲੇ ਭੈਣ ਭਰਾ ਨੂੰ, ਕੋਈ ਖਰੀਦਦਾਰੀ ਕਰ ਲੈਂਦਾ ਦੂਰੋਂ ਨੇੜਿਓਂ।
ਹਾਂਜੀ, ਮਾਰ ਦਈਏ ਜੀ। ਹਾਂਜੀ ਹਾਂਜੀ ਹਾਂਜੀ,
ਠੀਕ ਆ ਜੀ, ਤੇ ਲਓ ਜੀ, ਕਿਆ ਬਾਤ ਏ, ਥਣ ਥੁਣ ਬਹੁਤ ਸੋਹਣਾ ਬਣ ਗਿਆ ਕਰਮ ਵਾਲੀ ਦਾ। ਬਾਈ ਸ਼ਮਸ਼ੇਰ ਸਿੰਘ, ਹੋ ਠੀਕ ਠਾਕ ਜੀ?
ਵਧੀਆ ਵਧੀਆ।
ਪਿੰਡ, ਜ਼ਿਲ੍ਹਾ ਤੇ ਤਹਿਸੀਲ।
ਪਿੰਡ ਮਾਣੇ ਮੱਲੀਆਂ ਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਠੀਕ ਹੈ, ਤਰਨਤਾਰਨ।
ਹਾਂਜੀ, ਸਤਾਨਵੇਂ ਸੱਤ ਸਤਾਨਵੇਂ ਇੱਕੀ ਦੋ ਬਤਾਲੀ।
ਤੇ ਮੋਬਾਈਲ ਨੰਬਰ? ਠੀਕ ਆ।
ਹਾਂਜੀ, ਬਾਲਟੀ ਆਵੇ ਭਾਜੀ ਇੱਥੇ ਪਈ, ਆਪਾਂ ਕਿਹੜੀ ਬਾਲਟੀ ਦੂਰ ਲੈਣ ਜਾਣੀ ਹੈ।
ਤੇ ਲਿਆਂਦੀ ਬਾਲਟੀ ਬੂਲਟੀ ਕੋਈ ਹੈਗੀ? ਠੀਕ ਹੈ, ਠੀਕ ਆ ਸੱਜਣੋ, ਲਓ ਧਾਰਾਂ ਧੂਰਾਂ ਮਰਵਾ ਕੇ ਤੁਹਾਨੂੰ ਵਿਖਾ ਦਿੰਦੇ ਆ।
ਹਾਂਜੀ ਹਾਂਜੀ,
ਬਾਕੀ ਝੋਟੀ ਚੰਗੀ ਆ, ਦੋ ਦੋ ਚਾਰ ਚਾਰ ਹੀ ਮਰਵਾਉਣੀਆਂ, ਕਿਉਂਕਿ ਬਾਕੀ ਤਸੱਲੀ ਤੁਹਾਡਾ ਕੰਮ ਆ। ਨਾੜੂ ਬਿਲਕੁਲ ਗਿੱਲਾ ਆ ਜੇ, ਤਾਜੀ ਸੂਈ ਸਵਾਈ ਆ। ਬੌਲਾ ਕਿੰਨੇ ਕੁ ਤੋਂ ਸਟਾਰਟਿੰਗ ਹੋਈ ਹੋਊਗੀ?
ਇਹ ਨੌਂ ਕਿਲੋ ਬੋਲਾ ਹੋਊਗਾ।
ਨੌ ਕੁ ਕਿਲੋ ਹਨਾ।
ਹਾਂਜੀ, ਲੀਟਰ ਵਾਲਾ।
ਮਗਰ ਮੇਲ ਕਾਫ ਆ ਗਿਆ ਨਾ, ਕੱਟਾ ਆ ਗਿਆ।
ਹਾਂਜੀ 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 ਹਾਂਜੀ।
ਲਓ ਜੀ, ਕਿਆ ਬਾਤ ਹੈ, ਲੀਟਰ ਵਾਲਾ। ਲਓ ਜੀ, ਲਓ ਸੱਜਣੋ, ਸ਼ੁਰੂਆਤ ਆਪਾਂ ਧਾਰਾਂ ਤੋਂ ਕੀਤੀ ਆ। ਧਾਰ ਚੰਗੀ ਮੋਟੀ ਆ, ਰੂੰ ਵਰਗੀ ਪੋਲੀ ਆ ਤੇ ਨੋਕ ਵਾਲਾ ਬਸ ਕਰੋ ਜੀ। ਬਾਕੀ ਤੁਸੀਂ ਆਪਣੀ ਆ ਕੇ ਚੈੱਕ ਕਰ ਹੀ ਲੈਣੀ, ਸਾਰੇ ਸੂਝਵਾਨ ਨੇ। ਝੋਟੀ ਚੰਗੀ ਆ, ਖਰੀਦਣ ਵਾਲੀ ਆ, ਜਿਹਨੇ ਘਰੇ ਰੱਖਣੀ ਆ। ਵਾਹ ਜੀ ਵਾਹ, ਕਿਆ ਬਾਤ ਹੈ। ਚਵਾਈ ਬਹੁਤ ਸੋਹਣੀ ਲੱਗੀ ਕਰਮ ਵਾਲੀ ਨੂੰ, ਜੀਂਦੀ ਰਵੇ ਜਿਹਦੇ ਘਰੇ ਜਾਵੇ ਹਨਾ। ਤੇ ਲਓ ਜੀ, ਹੁਣ ਤੋਰ ਤਾਰ ਕੇ ਤੁਹਾਨੂੰ ਵਿਖਾਉਣੇ ਆ। ਲਓ ਜੀ, ਤੋਰਾ ਕਰਵਾ ਦਿਓ ਚੈੱਕ ਤੇ
ਝੋਟੀ ਦੂਜੀ ਸੂਈ ਭਾਜੀ, ਬਹੁਤ ਬਹੁਤ ਸਲੀਰ ਸਾਗ ਆ, ਠੰਡੀ ਧੀਰੀ ਆ।
ਹਾਂ ਸੋ ਹੂੰ ਠੀਕ ਆ।
ਬਾਕੀ ਨਾ ਆਪਾਂ ਪਹਿਲਾਂ ਵੀਡੀਓ 'ਚ ਬੋਲ ਕੇ ਕਹਿ ਦਈਏ, ਨਾ ਕੱਦ ਵੱਡਾ ਤੇ ਨਾ ਛੋਟਾ, ਤੇ ਵਿਚਲੇ ਮੇਲਦੀ ਆ।
ਆ ਨਾ ਬਾਹਲੀ ਵੀ ਨਹੀਂ ਜ਼ਿਆਦੀ ਲੰਬੋ ਚੜ੍ਹ ਜੀ ਤੇ ਨਾ ਬਾਹਲੀ ਛੋਟੀ।
ਹਾਂਜੀ ਹਾਂਜੀ, ਤੇ ਪਾਈ ਪੂਈ ਦੀ ਚੰਗੀ ਆ, ਰਾਜੀ ਚੰਗੀ।
ਬਾਕੀ ਲੰਬਾਈ ਦੇ ਹਿਸਾਬ ਨਾਲ ਬਹੁਤ ਲੰਮੀ ਆ, ਲੰਬਾਈ ਬਹੁਤ ਆ, ਲੰਬਾਈ 'ਚ ਨਹੀਂ ਕੋਈ ਕਸਰ ਹੈਗੀ।
ਹਾਂਜੀ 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 ਹਾਂਜੀ।
ਥਣ ਲੇਵਾ ਵੀ ਸੋਹਣਾ ਲੱਗਾ।
ਜਾਂਦੀ ਜੋ ਬਹਾਨਾ ਇਸ ਤਰ੍ਹਾਂ ਨਹੀਂ ਆਦੀ।
ਅੱਛਾ ਜੀ, ਸਾਰਾ ਬਹਾਨਾ ਨਿੱਬੂ ਕੋ ਨਿਚੋੜ ਦੂਗੀ।
ਹਾਂਜੀ ਆ ਵੀਰ ਜੀ। ਹਾਂਜੀ ਹਾਂਜੀ ਅੱਠ ਨੌ ਨੌ ਕਿਲੋ ਬੋਲਾ ਹੋਊਗਾ।
ਹੂੰ। ਅੱਛਾ, ਅੱਠ ਨੌ ਕਿਲੋ ਬੌਲਾ ਰੈਡੀ ਆ।
ਹਾਂ, ਨੌ ਹੱਥ ਨਾਲ ਵੀਰ ਜੀ ਕੋਈ ਲਾਵੇ ਭਾਵੇਂ।
ਠੀਕ ਆ, ਲਾਇਓ। ਕਿੰਨੇ ਦਿਨਾਂ ਦੀ ਸੂਈ ਹੋਊਗੀ?
ਅੱਜ ਇਹਨੂੰ ਚੌਥਾ ਦਿਨ ਆ ਕੋਈ ਨੂੰ।
ਚੌਥਾ ਦਿਨ।
ਹਾਂਜੀ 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 ਕੋਈ ਨਹੀਂ ਹੈਗਾ।
ਕੋਈ ਵੀ ਭੂਰ ਛੱਟਾ ਨਹੀਂ ਹੈਗਾ ਹਨਾ? ਠੀਕ। ਤੇ ਥਾਣ ਇੱਕੋ ਜਿਹੇ ਪੱਧਰ ਹੋਣਗੇ, ਕੋਈ ਵੱਧ ਘੱਟ ਨਾ ਥਾਣ।
ਹਾਂ, ਨਾ ਕੋਈ ਗੱਲਬਾਤ ਨਹੀਂ ਭਾਜੀ।
ਹਾਂ, ਕੋਈ ਵੱਧ ਘੱਟ ਨਹੀਂ ਥਾਣ ਹੋਊਗਾ। ਲੇਵਾ ਥੱਲਿਓਂ ਪੂਰਾ ਐ ਕੜਾਕੇਦਾਰ ਸੱਜਣੋਂ ਬਣਾਈ ਬੈਠੀ, ਪੂਰਾ ਸੋਹਣਾ ਲੇਵਾ ਤੇ ਸੋਹਣੀ ਆ। ਦੂਜਾ ਸੂਆ ਹੋਊਗੀ ਜਾਪਦੀ।
ਦੂਜਾ ਸੂਆ ਭਾਈ, ਦੂਜਾ ਸੂਆ।
ਹੂੰ।
ਹਾਂਜੀ,
ਕਿੰਨੇ ਦੀ ਦੇ ਦਈਏ ਜੀ?
ਮੁੱਲ ਭਾਵੇਂ ਕਰਨ ਨੂੰ ਜਿੰਨਾ ਮਰਜ਼ੀ ਕਰ ਲਈਏ, ਪਚਾਨਵੇਂ ਹਜ਼ਾਰ ਦੀ ਦੇ ਦਈਏ।
ਹਾਂ, ਪਚਾਨਵੇਂ ਦੀ।
ਹਾਂਜੀ ਹਾਂਜੀ ਜਾਇਜ਼ ਜੀ, ਥੋੜਾ ਬਹੁਤਾ ਹੀ ਕਰਾਂਗੇ।
ਪਿਆਰ ਮੁਹੱਬਤ ਕਰ ਦਈਏ, ਬਾਨਵੇਂ ਦੀ ਦੇ ਦਈਏ ਐਂਡ।
ਚਲੋ ਦੇ ਦਿੰਨੇ, ਪਰ ਫਿਰ ਹੁਣ ਛੋੜ ਹੀ ਹੋਣੀ ਜੋ।
ਠੀਕ ਆ, ਬਾ ਠੀਕ ਹੈ ਜੀ, ਬਾਨਵੇਂ ਹਜ਼ਾਰ ਦੀ ਸੱਜਣੋਂ ਹੋ ਗਈ।
ਹਾਂਜੀ, ਆਪਾਂ ਮੁੱਲ ਨਹੀਂ ਜੋ ਜ਼ਿਆਦਾ ਕੀਤਾ। ਹਾਂਜੀ ਭਾਜੀ। ਹਾਂਜੀ, ਇਹ ਚੌਗੀ ਵੱਛੀ ਆ ਭਾਜੀ, ਚੌਗੀ ਵੱਛੀ ਪਹਿਲਣ, ਠੰਡੀ ਧੀਰੀ।
ਤੇ ਅੱਗੇ ਆ ਗਈ ਵੈੜ, ਪਲੂਣੀ ਆ, ਪਲੂਣੀ ਆ।
ਇੱਧਰ ਵੇਖੋ, ਇਹ ਨਹੀਂ ਆ ਵੀ ਠੰਡੀ, ਦੇਖੋ ਵੇਖੋ, ਇਹ ਦੇਖੋ ਜੀ ਦੇਖੋ, ਤੇ ਮੂੰਹੋਂ ਚਾਰ ਦੰਦ ਆਦੇ ਬੱਚਾ ਫੜੀ ਫਿਰਿਆ।
ਵਾਹ ਵਾਹ, ਕਿਆ ਬਾਤ ਹੈ। ਅੱਛਾ, ਕਿਆ ਦੇਣਾ। ਸੀਲੀਆਂ ਸੂਲੀਆਂ ਸੀਲੀਆਂ ਸੂਲੀਆਂ ਬੜੀਆਂ ਹਨਾ।
ਦੇਖੋ ਥਣ ਵੀ ਬੜਾ ਜ਼ਿਆਦਾ ਜੋ ਹਜੇ, ਯਾਨੀ ਕਿ ਨਾ ਵੱਛੀ ਲੈਂਦੀ ਆ ਅੱਠ ਦਿਨ।
ਹੂੰ, ਠੀਕ ਆ,
ਜੇ ਕੋਈ ਭੈਣ ਭਰਾ ਫੜ ਕੇ ਸਾਂਭ ਲੂਗਾ ਨਾ, ਜਿਹੜਾ ਆਪਾਂ ਭਾਅ ਕਰਨਾ ਭਾਵੇਂ ਵੇਚ ਵੀ ਲਵੇ, ਗਰਮੀ ਇਹਨੇ ਮਨਾਉਣੀ ਨਹੀਂ।
ਠੀਕ ਆ। ਨਹੀਂ ਨਹੀਂ ਨਹੀਂ, ਤੋਰ ਦੋ।
ਹਾਂਜੀ ਹਾਂਜੀ
ਲਾਲ ਲੁੜ ਬੜੇ ਪਏ ਢਿੱਲ ਢੁੱਲ ਅਜੇ ਹਨਾ, ਅਜੇ ਬੰਨ ਦਈ ਆ।
ਹਾਂਜੀ ਯਾਰ, ਇਹ ਵੱਛੀ ਲੱਫਣੀ ਲੱਗੀ ਆ ਤੇ ਬਾਕੀ ਗੋਲ ਗਾਲ ਰਾਜੀ ਰੂਜੀ ਭਾਜੀ ਬੜੀ ਆ।
ਪੂਰੀ ਗੋਲ ਮਟੋਲ ਜੀ ਆ।
ਹਾਂਜੀ ਹਾਂਜੀ ਮੁੱਲ ਭਾਜੀ ਆਪਾਂ ਪਹਿਲੀ ਵੀ ਵਾਹਵਾ ਦਿਨਾਂ ਬਾਅਦ ਵੀਡੀਓ ਪਾਈ, ਮੁੱਲ ਆਪਾਂ ਜਾਇਜ਼ ਹੀ ਪਾਉਣੇ ਆ, ਵੇਚਣਾ ਮਾਲ।
ਜੈ ਜੀ ਜੈ ਜੀ। ਉੜਦੀਆਂ ਵਾਲੇ ਮੋੜ ਲਿਓ।
ਹਾਂਜੀ ਹਾਂਜੀ ਫਿਰ ਇਹ ਨਹੀਂ ਭਾਜੀ ਗੱਲ ਹੈਗੀ ਵੈਸੇ ਕਿੱਲੇ ਦੇ ਬੰਨ ਕੇ ਭਾਵੇਂ ਇੱਕਾਂ ਨਹੀਂ ਹੱਥ ਲਾਈ ਜਾਓ। ਇੱਧਰ
ਨਹੀਂ ਸੀ ਲਿਆ, ਪਤਾ ਲੱਗ ਜਾਂਦਾ ਪਸ਼ੂ ਦਾ ਹਨਾ।
ਇਹ ਥੋੜੀ ਗੱਲ ਆ ਵੀ ਛੜਾ ਮਾਰੀ ਜਾਵੇ।
ਹੂੰ। ਬੋਦੀ ਵਾਲੀ ਵੱਛੀ ਆ, ਕਾਲੀ ਨਾਗ ਵਰਗੀ, ਜਰਸੀ ਚ ਆਉਂਦੀ ਆ।
ਹਾਂਜੀ, ਜਰਸੀ ਚ ਆਉਂਦੀ ਉੱਥੋਂ, ਜਰਸੀ ਤੇ ਸਾਹੀਵਾਲ ਦਾ ਕ੍ਰਾਸ ਆ।
ਹੂੰ ਹੂੰ ਹੂੰ।
ਹਾਂਜੀ,
ਲਾਲ ਲੁੜ ਢਿੱਲ ਢੁੱਲ ਬੜੀ ਪਈ ਆ, ਸਮਾਂ ਲੈ ਜਾਊਗੀ ਕਿਉਂਕਿ ਵਾਟ ਸਾਰੇ ਜਿਹੜੇ ਕੱਢ ਕੇ ਫੇਰ ਸੁਣੇ ਨੇ।
ਇਹ ਦੋ ਇੱਧਰ ਇੱਧਰ ਬਣੂ ਬਣੂ ਬੜੀ ਹੈ ਜੀ, ਇੱਧਰ ਲੱਥਣ ਹੀ ਲੱਗੀ ਕਰਮ ਵਾਲੀ।
ਵਾਹ, ਪੂਰੀ ਬਣ ਜਾਊਗੀ। ਹੂੰ, ਠੀਕ ਆ।
ਹਾਂਜੀ, ਇੱਧਰ ਦੇਖੋ, ਇਹ ਮਤਲਬ ਕੋਈ ਆਪਾਂ ਪੈਂਹਠ ਨਹੀਂ ਮੰਗਣਾ, ਕੋਈ ਸੱਠ ਨਹੀਂ ਮੰਗਣਾ, ਪਚਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ।
ਕੀਮਤ ਕਿੰਨੀ ਕੁ ਰਹਿ ਗਈ? ਅੱਛਾ, ਉਹ ਚੋਂ ਪਿਆਰ ਮੁਹੱਬਤ
ਉਹ ਚੋਂ ਪਿਆ ਮੈਂ ਤੇ ਹਜ਼ਾਰ ਛੱਡ ਗਈ ਜੀ।
ਤੁਹਾਡੀ ਖੁਸ਼ੀ ਹੈ ਜਿੰਨੇ ਛੱਡਨੇ
ਹਾਂਜੀ ਹਾਂਜੀ ਚਲੋ ਦੋ ਛੱਡ ਦਾਂਗੇ, ਤਰਵੰਜਾ ਹੀ ਦੇ ਦਈਏ, ਤਰਵੰਜਾ ਦੀ ਦੇ ਦਈਏ ਹੁਣ।
ਹੈ। ਹੋ ਛੱਡ ਦੇ, ਹੋ ਛੱਡ ਦੇ।
ਹੈਂ, ਹੋਰ ਨਾ ਕਰੋ ਧੱਕਾ, ਵੱਛੀ ਤਿਆਰ ਹੋਈ ਸੱਠ ਹਜ਼ਾਰ ਦੀ ਹੈਗੀ ਕਿ ਨਹੀਂ ਹੈਗੀ?
ਨਹੀਂ ਕਰ ਪੰਜਾਹ ਦੀ ਦੇ ਦਈਏ, ਜੈਸਨ ਹੋਈ ਕਰ ਦਈਏ।
ਨਹੀਂ ਹੋਣਾ, ਨਹੀਂ ਧੱਕਾ ਹੋਇਆ ਨਾ ਜੋ।
ਨਾ ਛੱਡਿਓ, ਛੋਟ ਛੱਪਾ ਨਾ ਕਰਿਓ ਘਰ ਆਇਆਂ ਨੂੰ ਸੱਜਣੋ, ਖਪਾਇਓ ਨਾ।
ਹਾਂਜੀ, ਚਲੋ ਹੋ ਗਈ ਯਾਰ, ਹੋ ਗਈ ਹੋ ਗਈ। ਬਾਕੀ ਵੱਛੀ ਸੱਠ ਹਜ਼ਾਰ ਦੀ ਭਾਜੀ ਵਿਕਣੀ ਹੈ ਜਿੱਦਣ ਤਿਆਰ ਹੋ ਗਈ।
ਹੂੰ,
ਜਿੰਨਾ ਵੱਛੀ ਜੇ ਲਊਗਾ ਤੇ ਰਾਜੀ ਰਹੂਗੀ ਆ।
ਵਿਕਣੀ ਆ।
ਹਾਂਜੀ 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 ਹਾਂਜੀ
ਚਲੋ ਜੀ, ਇਹੋ ਪਸ਼ੂ ਹਨਾ, ਦੋਵੇਂ ਆਪਣੀ ਖਰੀਦਦਾਰੀ ਸੱਜਣੋ ਕਰਿਓ।
ਹਾਂਜੀ।
ਗਿੱਲਾ ਨਾੜੂ ਆ ਮੈਂ ਤੇ ਆਪਣੀ ਜਿਹੜੀ ਘਰ ਵਾਸਤੇ ਜਿਹਨੇ ਖੜਨੀ ਆ, ਜਲ ਪਾਣੀ ਦੀ ਲੋੜ ਆ, ਖਰੀਦਦਾਰੀ ਉਹ ਕਰਿਓ। ਤੇ ਮੈਂ ਵੀ ਚੰਗੀ ਆ ਤੇ ਵੈੜ ਵੀ ਚੰਗੀ, ਦੋਵੇਂ ਚੰਗੀਆਂ। ਸਤਿ ਸ਼੍ਰੀ ਅਕਾਲ ਜੀ।